ਕੀ ਕਹਿਣਾ ਚਾਹੁੰਦੇ ਹੋ, ਤੀਜ ਫੈਸਟੀਵਲ ਮਨਾਇਆ ਜਾ ਰਿਹਾ ਕਾਲਜ ਦੇ ਵਿੱਚ?
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਹਿਕਦੀਪ ਕੌਰ ਹੈ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡਾ college Khalsa college for women ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਜ ਦਾ ਤਿਉਹਾਰ ਮਨਾ ਰਿਹਾ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾ ਰਿਹਾ ਹੈ।
ਕੀ ਮਕਸਦ ਕੀ ਹੈਗਾ ਤੀਜ ਦਾ ਤਿਉਹਾਰ ਮਨਾਉਣ ਦਾ?
ਸਾਡਾ ਇਹ ਮਕਸਦ ਹੈ ਕਿ ਆਪਾਂ ਪੁਰਾਣੇ ਵਿਰਸੇ ਨੂੰ ਪੂਰੇ ਵਧੀਆ ਤਰੀਕੇ ਨਾਲ ਲੋਕਾਂ ਅੱਗੇ ਪ੍ਰ ਪਰ ਮਤਲਬ ਦਰਸਾਈਏ ਤੇ ਉਹਨਾਂ ਨੂੰ ਹੋਰ ਸਿੱਖਿਆ ਦੇਈਏ ਕਿ ਕਿਵੇਂ ਸਾਡਾ ਲੋਕ ਨਾਚ ਆ, ਲੋਕ ਗੀਤ ਹੈਗੇ, ਉਹਨਾਂ ਨੂੰ ਕਿਵੇਂ ਬੜਾਵਾ ਦੇਈਏ ਆਪਾਂ।
ਅੱਜ ਦੀ ਜਨਰੇਸ਼ਨ ਜਿਹੜੀ ਭੁੱਲਦੀ ਜਾ ਰਹੀ ਹੈ ਟ੍ਰੈਡੀਸ਼ਨਲ ਲੋਕਾਂ ਨੂੰ, ਕੀ ਕਹਿਣਾ?
ਹਾਂਜੀ, ਬਸ ਕੁਛ ਨਹੀਂ, ਇਹੋ ਕਹਿਣਾ ਚਾਹੂੰਗੀ ਮੈਂ ਕਿ ਸਾਡਾ ਪੂਰਾ ਪੁਰਾਣੇ ਵਿਰਸੇ ਨੂੰ ਪੂਰੀ ਚੰਗੀ ਤਰ੍ਹਾਂ ਸੰਭਾਲਣਾ ਚਾਹੀਦਾ ਹੈ ਅਤੇ ਧਿਆਨ ਰੱਖਣਾ ਚਾਹੀਦਾ ਹੈ ਕਿ ਹਾਂ, ਸਾਨੂੰ ਪੁਰਾਣੀਆਂ ਚੀਜ਼ਾਂ ਵੀ ਓਨੀਆਂ ਹੀ ਮਹੱਤਵਪੂਰਨ ਨੇ ਜਿਹੜੀਆਂ ਅੱਜ ਦੀਆਂ ਚੀਜ਼ਾਂ ਨੇ।
ਅੱਜ ਕਿਸ ਤਰ੍ਹਾਂ ਤਿਉਹਾਰ ਮਨਾਇਆ?
ਅੱਜ ਅਸੀਂ ਗਿੱਧਾ ਪਾਇਆ ਅਤੇ ਹੋਰ ਲੋਕ ਗੀਤ ਗਾਏ ਕੁੜੀਆਂ ਨੇ, ਹੋਰ ਵੀ ਬਹੁਤ ਤਰ੍ਹਾਂ ਦੇ ਆਪਾਂ ਚਰਖਾ ਕੱਤਿਆ।
ਹਾਂਜੀ। ਆਪਣਾ ਨਾਮ ਦੱਸ ਕੇ ਆਪਣੇ ਬਾਰੇ।
ਮੇਰਾ ਮੇਰਾ ਨਾਮ ਮੁਸਕਾਨਪ੍ਰੀਤ ਕੌਰ ਹੈ ਅਤੇ ਮੇਰਾ ਥਰਡ ਈਅਰ ਆ ਇੱਥੇ ਅਤੇ ਸਾਡਾ ਕਾਲਜ ਜਿਹੜਾ ਹੈ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦਾ ਆ ਅਤੇ ਮਤਲਬ ਇਹ ਸਾਡਾ ਕਾਲਜ ਜਿਹੜਾ ਆ ਇਹ ਪੁਰਾਤਨ ਵਿਰਸੇ ਨੂੰ ਪਹਿਲਾਂ ਰੱਖ ਕੇ ਫਿਰ ਸਾਨੂੰ ਮਤਲਬ ਪੁਰਾਤਨ ਵਿਰਸੇ ਨੂੰ ਪਹਿਲਾਂ ਰੱਖਦਾ ਆ ਅਤੇ ਇੱਥੇ ਹੋਰ ਵੀ ਐਕਟੀਵਿਟੀਜ਼ ਹੁੰਦੀਆਂ, ਯੂਥ ਫੈਸਟੀਵਲਸ ਵੀ ਹੁੰਦੇ ਆ। ਟੀਚਰਸ ਜਿਹੜੇ ਆ ਉਹ ਸਾਡੇ ਬਹੁਤ ਕੋਆਪਰੇਟਿਵ ਆ ਸਾਡੇ ਨਾਲ।
ਅੱਜ ਕੀ ਮਨਾਇਆ ਗਿਆ ਇੱਥੇ?
ਅੱਜ ਇੱਥੇ ਤੀਆਂ ਦਾ ਤਿਉਹਾਰ ਆ, ਕਿਉਂਕਿ ਹੁਣ ਜਿੱਦਾਂ ਸਾਵਣ ਦਾ ਮਹੀਨਾ ਆ ਅਤੇ ਮਤਲਬ ਕਿ ਤੀਆਂ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਆ ਅਤੇ ਤਾਂ ਕਰਕੇ ਇੱਥੇ ਮਤਲਬ ਬਹੁਤ ਸਾਰੀ ਐਕਟੀਵਿਟੀਜ਼ ਹੋਈਆਂ ਆ, ਐਕਟ ਹੋਏ ਆ ਅਤੇ ਲੋਕ ਗੀਤ ਵੀ ਹੋਏ ਆ ਅਤੇ ਮਤਲਬ ਸਾਡੇ ਜਿਹੜੇ ਟੀਚਰਸ ਨੇ ਉਹ ਬਹੁਤ ਕੋਆਪਰੇਟਿਵ ਨੇ, ਸਾਨੂੰ ਹਰ ਇੱਕ ਕੰਮ ਦੇ ਵਿੱਚ ਐਨਕਰੇਜ ਕਰਦੇ ਆ ਅਤੇ ਸਾਡਾ ਪੁਰਾਤਨ ਵਿਰਸਾ ਜਿਹੜਾ ਸਾਨੂੰ ਉਹ ਭੁੱਲਣ ਨਹੀਂ ਦਿੰਦੇ।
ਮਕਸਦ ਕੀ ਹੈ ਬਣਾਉਣ ਦਾ?
ਮਕਸਦ ਇਹੀ ਆ ਕਿ ਜਿਹੜਾ ਪੁਰਾਤਨ ਵਿਰਸਾ ਆ ਉਹ ਸਾਂਭਿਆ ਜਾਵੇ ਅਤੇ ਜਿਹੜੀ ਕਿਉਂਕਿ ਅੱਜ ਵਾਲੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਇਹ ਚੀਜ਼ਾਂ ਨੂੰ ਉਹਨਾਂ ਨੂੰ ਨਹੀਂ ਮਤਲਬ ਇਹ ਇਹਨਾਂ ਚੀਜ਼ਾਂ ਦਾ ਇੰਨਾ ਪਤਾ ਹੈਗਾ ਅਤੇ ਉਹ ਤਾਂ ਕਰਕੇ ਇਹਨਾਂ ਤਾਂ ਕਰਕੇ ਇਹ ਤਿਉਹਾਰ ਆ ਜਿਹੜਾ ਮਨਾਇਆ ਜਾਂਦਾ ਵਾ, ਤਾਂ ਕਰਕੇ ਕਿ ਜਿਹੜਾ ਤੀਆਂ ਦਾ ਤਿਉਹਾਰ ਆ ਉਹ ਸਭ ਨੂੰ ਯਾਦ ਰਹੇ ਅਤੇ ਪੁਰਾਤਨ ਵਿਰਸਾ ਜਿਹੜਾ ਸਾਡਾ ਉਹ ਭੁੱਲੇ ਨਾ।
ਪੈਣ ਭੁਲੇਖੇ ਅੰਬਰਾਂ ਵਿੱਚੋਂ ਪਰੀਆਂ ਉੱਤਰ ਆਈਆਂ, ਰੱਬਾ ਮੇਰੇ। ਮੁੱਖ ਮਹਿਮਾਨ ਮਿਸਿਸ ਤਜਿੰਦਰ ਕੌਰ ਜੀ, ਸ਼ੀਨਾ ਕੌਰ ਜੀ, ਮਿਸਿਸ ਪਿੰਕੀ ਕਪੂਰ ਜੀ ਤੇ ਅੱਜ ਦੇ ਪ੍ਰੋਗਰਾਮ ਦੇ ਕੋਆਰਡੀਨੇਟਰ ਤੇ vice chancellor sorry vice principal madam doctor Ravinder Kaur ji ਸਾਡੇ ਦਰਮਿਆਨ ਨੇ। ਸ਼ਬਦ ਨਿਕਲੇ ਨੇ, ਇਹ ਤਰੱਕੀ ਦੇ ਸੂਚਕ ਨੇ। ਵਾਈਸ ਪ੍ਰਿੰਸੀਪਲ ਤੋਂ ਜਿਹੜਾ ਵਾਈਸ ਚਾਂਸਲਰ ਨਿਕਲਣਾ ਕੋਈ ਹੋ ਸਕਦਾ ਆਉਣ ਵਾਲੇ ਸਮੇਂ ਦੇ ਚੰਗੇ ਸੰਕੇਤ ਹੋਣ। ਸੋ ਮੈਂ ਇਸ ਪ੍ਰੋਗਰਾਮ ਦੀ ਸਿਰ ਤੇ ਹਰ ਜਨ ਦਾ ਸਵਾਗਤ ਕਰਦੀ ਹਾਂ ਤੇ ਤਹਿ ਦਿਲੋਂ ਜੀ ਆਇਆਂ ਆਖਦੀ ਹਾਂ। ਸਭ ਤੋਂ ਪਹਿਲਾਂ ਮੈਂ ਪ੍ਰਿੰਸੀਪਲ ਮੈਡਮ ਡਾਕਟਰ ਸੁਰਿੰਦਰ ਕੌਰ ਜੀ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਇਹ ਭਰੇ ਤਿਉਹਾਰ ਉੱਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਜੋ ਪਹੁੰਚੇ ਹਨ, ਉਹਨਾਂ ਨੂੰ ਇੱਕ ਪੌਦਾ ਭੇਂਟ ਕਰਕੇ ਉਹਨਾਂ ਦਾ ਸਵਾਗਤ। ਸਾਡੇ ਕੁਝ ਹੋਰ ਮਹਿਮਾਨ ਮੈਡਮ ਡਾਕਟਰ ਰਮਿੰਦਰ ਕੌਰ ਜੀ, ਉਹਨਾਂ ਦਾ ਵੀ ਪੌਦੇ ਦੇ ਨਾਲ ਸਵਾਗਤ ਕੀਤਾ ਜਾਵੇਗਾ।
ਇਸੇ ਤਰ੍ਹਾਂ ਮਿਸਿਸ ਸਨੇਹ ਸ਼ਰਮਾ ਜੀ ਸਾਡੇ ਦਰ ਮਿਸਿਸ ਪਿੰਕੀ ਕਪੂਰ ਜੀ, ਉਹਨਾਂ ਦਾ ਅਸੀਂ ਸਵਾਗਤ ਕਰਨਾ ਚਾਹਾਂਗੇ ਪਤਾ ਭੇਟ ਕਰਕੇ।
ਹੁਣ ਮੈਂ ਪ੍ਰਿੰਸੀਪਲ ਨਵਨੀਤ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਹੀ ਹਾਰਦਿਕ ਤੇ ਨਿੱਤ- ਬੱਚਿਆਂ ਦੇ ਨਾਲ ਮਿਲ ਕੇ ਇੰਜੋਏ ਕਰਦੇ ਨੇ, ਉਹਨਾਂ ਨੂੰ ਬਲੇਸਿੰਗਸ ਦਿੰਦੇ ਨੇ ਤੇ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਅੱਜ ਇਹੋ ਜਿਹੀ ਸ਼ਖਸੀਅਤ ਬੱਚਿਆਂ ਦੇ ਵਿੱਚ ਪਹੁੰਚੇ ਨੇ ਤੇ ਕੀਤਾ ਵੈ, ਉਹਦੇ ਲਈ ਸਾਰਿਆਂ ਨੂੰ ਵਧਾਈ। ਤੇ ਇਹ ਜਿਹੜਾ ਸਾਵਣ ਦਾ ਤਿਉਹਾਰ ਹੈ, ਇਹਦੇ ਵਿੱਚ ਵਿਦਿਆਰਥਣਾਂ ਜਿਵੇਂ ਕਿ ਮਹਿੰਦੀ ਵੀ ਲਗਾਉਂਦੀਆਂ ਨੇ, ਕਾਫੀ ਬੱਚਿਆਂ ਦੇ ਵਿੱਚ ਸਕਿੱਲ ਡਿਵੈਲਪ ਕੀਤੇ ਜਾਂਦੇ ਨੇ, ਜੋ ਇਹੋ ਜਿਹੇ ਤਿਉਹਾਰ ਜਦੋਂ ਅਸੀਂ।
ਬਹੁਤ ਬਹੁਤ ਸ਼ੁਕਰੀਆ ਮੈਮ। ਸਾਡੇ ਸੱਭਿਆਚਾਰ ਵਿੱਚ ਕੁਦਰਤ ਨੂੰ ਮਹੱਤਵ ਮਨਾਏ ਜਾਂਦੇ ਹਨ, ਜਿਵੇਂ ਲੋਹੜੀ, ਵਿਸਾਖੀ, ਤੇ ਇਹਨਾਂ ਵਿੱਚੋਂ ਹੀ ਤੀਆਂ ਇੱਕ ਤਿਉਹਾਰ ਹੈ। ਪੰਜਾਬੀ ਲੋਕ ਕਾਵਿ ਵਿੱਚ ਵੀ ਖੱਟ ਰਿਤੂ ਵਰਣਨ, ਬਾਰਾਂ ਮਾਹ ਆਦਿ ਇਸ ਕੁਦਰਤੀ ਮੋਹ ਦੇ ਮਹੱਤਵ।
ਚਲੋ ਜੀ, ਹੋ ਜਾਓ ਪਿੱਛੇ।
ਹਾਂਜੀ।
ਬੇਟਾ, ਇੱਕ ਮਿੰਟ, ਇੱਕ ਮਿੰਟ।
ਪੱਟ ਲੈ, ਪੱਟ ਲੈ।
ਖੜ ਜਾਓ, ਖੜ ਜਾਓ, ਪਹਿਲਾਂ ਸਾਹ ਲੈ ਲਓ, ਫਿਰ ਤਾਂ ਪਹਿਲਾਂ ਕੰਮ ਕਾਰ ਤੇ ਕਰ ਲਈਏ, ਫਿਰ ਨੱਚਣਾ ਵੀ।
ਸਾਗਰ ਦੀ ਵਹੁਟੀ ਲੈਂਦੀ ਗਾਣੇ ਗੁਣੇ ਗਾ, ਸਾਗਰ ਦੀ ਵਹੁਟੀ ਲੈਂਦੀ ਗਾਣੇ ਗੁਣੇ ਗਾ। ਖਲੋ ਜਾ, ਨੀ ਖਲੋ ਜਾ, ਉਹਨੂੰ ਤਾਂ ਸੁਣ ਲਓ। ਨੀ ਸੁਣਾ ਕੋਈ ਗਾਣਾ। ਨੀ ਸੁਣਾ ਤੇ ਮੈਂ ਦਿੰਦੀ, ਪਰ ਅੱਜ ਮੇਰਾ ਗਲਾ ਬੜਾ ਦੁਖਦਾ ਹੈ।
ਨੀ ਹੋਰ ਸੂਲ ਹੋਇਆ ਤੇਰੇ ਗਲ ਨੂੰ? ਕੁਝ ਨਹੀਂ ਹੋਇਆ ਤੇਰੇ ਗਲ ਨੂੰ। ਹੁਣੇ ਆਉਂਦੀ ਹੋਈ ਆਪਣੀ ਸੱਸ ਦੀਆਂ ਗੱਲਾਂ ਕਰਦੀ ਆਉਂਦੀ ਸਾਂ ਆਂਢ ਗੁਆਂਢ।
ਭਾਜੀ, ਪਾਣੀ ਪੂਣੀ ਬਾਅਦ ਚ ਕਰੋ, ਫਿਰ ਕੰਮ ਕਰ ਲੈਂਦੇ ਪਹਿਲਾਂ। ਰਹਿਣ ਦਿਓ, ਛੱਡ ਦੋ, ਪੀ ਲੈਣਾ ਇਹਨਾਂ ਨੇ ਬਾਅਦ ਚੋਂ ਆਪੇ।
ਕੋਈ ਪਰਦੇਸੀ ਜੋਗੀ ਆ ਲਖਾ ਬਾਹਰ ਭੱਜ ਜੋਗੀ ਵੇਖੀਏ, ਨੀ ਅੜੀਏ ਬਾਹਰ ਦੇ ਭੱਜ ਜੋਗੀ ਵੇਖੀਏ, ਪਈਏ ਨੀ ਬਾਬਾ ਬਾਹਰ ਨੀ, ਕਿੱਥੇ ਖਲੋ ਕੇ ਜੋਗੀ ਵੇਖੀਏ, ਨੀ ਅੜੀਏ ਕਿੱਥੇ ਖਲੋ ਕੇ ਜੋਗੀ ਵੇਖੀਏ। ਨੀਵੇਂ ਤੇ ਬਈਏ ਨੀ ਬਾਬੋ ਬਾਹਰ ਨੀ, ਸੱਸ ਉਡੀਕੇ ਨੂੰ ਏ ਆ ਕਰੇ, ਸੱਸ ਦੀਆਂ ਨੂੰਹਾਂ ਨੀ ਨਣਦੇ ਹੋਰ ਨੀ, ਮੈਂ ਮਾਣ ਰਖਾਂ ਰਾਵਲ ਜੋਗੀਏ ਆ ਕਰੇ। ਕੰਤ ਦੀਆਂ ਨਾਰਾਂ ਨੀ ਨਣਦੇ ਹੋਰ ਨੀ, ਮੈਂ ਮਾਣ ਰਖਾਂ ਰਾਵਲ ਜੋਗੀਏ, ਨੀ ਅੜੀਏ ਮੈਂ ਮਾਣ ਰਖਾਂ ਰਾਵਲ ਜੋਗੀਏ। ਜੋਗੀ ਦੇ ਤਿੱਖੇ ਤਿੱਖੇ ਨੈਣ ਨੀ, ਸੁਰਮ ਸਲਾਈਆਂ ਜੋਗੀ ਪਾਵਦਾ, ਨੀ ਅੜੀਏ ਸੁਰਮ ਸਲਾਈਆਂ ਜੋਗੀ ਪਾਵਦਾ, ਕੇ ਟੋਰਾ ਜੋਗੀ ਨਾਵਦਾ। ਚੱਲ ਵੇ ਚੱਲੀਏ ਜੋਗੀ ਦੇਸ ਵੇ, ਡੰਡਾ ਤੇ ਕੁੰਡਾ ਤੇਰਾ ਮੈਂ ਫੜਾਂ, ਡੰਡਾ ਤੇ ਕੁੰਡਾ ਤੇਰਾ ਮੈਂ ਫੜਾਂ।
ਡੰਡਾ ਤੇ ਕੂੰਡਾ ਤੇਰਾ ਮੈਂ ਫੜਾਂ।
ਸੌਰੀ, ਰਿਕਾਰਡਿੰਗ
ਧੀ ਹੈ ਜਿਸਦੀ ਪੜ੍ਹ ਲਿਖ ਜਾਂਦੀ, ਚਾਰੇ ਪਾਸੇ ਉਹਦੀ ਚਾਂਦੀ।
ਸਰ, ਰਿਕਾਰਡਿੰਗ। ਆਪਣਾ ਨਾਮ, ਡੈਜਿਗਨੇਸ਼ਨ ਦੱਸ ਕੇ ਅੱਜ ਦਾ ਇਵੈਂਟ ਕਰਾਇਆ ਜਾ ਰਿਹਾ, ਕੀ ਇਵੈਂਟ, ਮਕਸਦ ਕੀ ਹੈ?
ਇਸ ਮਹਿਕਾਂ ਭਰੇ ਬਾਗ ਚੋਂ ਖੁਸ਼ਬੂ ਕਲੀਆਂ ਦੀ ਕਦੇ ਨਹੀਂ ਜਾਂਦੀ।
ਮੈਂ principal doctor Surinder Kaur, Khalsa college for women ਦੀ ਪ੍ਰਿੰਸੀਪਲ ਹਾਂ। ਹਰ ਸਾਲ ਅਸੀਂ ਇੱਥੇ ਸਾਵਨ ਸੈਲੀਬ੍ਰੇਟ ਕਰਦੇ ਹਾਂ।
ਮੇਰੀ ਸੋਚ ਨੇ ਪਾਸਾ ਪਲਟ ਲਿਆ ਜਦ ਖਿਡਾਰਨ ਨੇ ਪੜ੍ਹਾਈ ਚੋਂ ਦਰਜਾ ਅਵਲ ਲਿਆ।
ਉਹਦਾ ਇੱਕੋ ਹੀ ਮਕਸਦ ਹੈ, ਕਿਉਂਕਿ ਇਹ ਗਰਲਸ ਦਾ ਕਾਲਜ ਹੈ। ਜਿਹੜੀ ਸਾਡੀ ਪੁਰਾਣੀ ਪਰੰਪਰਾ ਹੈ, ਅਸੀਂ ਉਹਨੂੰ ਜੀਵਿਤ ਰੱਖਦੇ ਹਾਂ, ਕੁੜੀਆਂ ਨੂੰ ਵਿੱਚ ਇਨਵੋਲਵ ਕਰਦੇ ਹਾਂ ਔਰ ਪਰੰਪਰਾ ਨੂੰ ਬੱਚਿਆਂ ਨੂੰ ਅੱਗੇ ਦੇ ਅੱਗੇ ਅਸੀਂ ਪਹੁੰਚਾਉਂਦੇ ਹਾਂ।
ਮੈਂ ਹੋਰ ਵੀ ਹੈਰਾਨ ਹਾਂ, ਖਿਡਾਰਨਾਂ ਦਾ ਪੜ੍ਹਾਈ 'ਚ ਧਿਆਨ ਆ। ਜਦ ਕਾਲਜ ਦੇ ਦੁਆਰ ਮੈਂ ਵੜਦਾ, ਧੁਰ ਅੰਦਰੋਂ ਹੋ ਜਾਂਦਾ ਸਜਦਾ।
ਕੀ ਕਹਿਣਾ ਚਾਹੁੰਦੇ, ਅੱਜ ਦੇ ਲੋਕ ਭੁੱਲਦੇ ਜਾ ਰਹੇ ਇਸ ਤਰ੍ਹਾਂ ਦੇ ਤਿਉਹਾਰ ਨੂੰ ਲੈ ਕੇ?
ਪਰਵਰਦਿਗਾਰ ਮੈਨੂੰ ਫਤਿਹ ਬਖਸ਼ਿਆ, ਨਿਭਾਈ ਜਾਂਦਾ ਹਾਂ ਸਰਦਾ ਫਰਦਾ।
ਉਹਦਾ ਇੱਕ ਕਾਰਨ ਹੈ ਕਿ ਅਸੀਂ ਮਟੀਰੀਅਲਿਸਟਿਕ ਬਹੁਤ ਹੋ ਗਏ ਹਾਂ।
ਸੋ ਅਗਲੀਆਂ ਲਾਈਨਾਂ ਚੰਦ ਮੈਂ ਕਾਬਲ ਨਹੀਂ, ਬਟ ਤੁਕਬੰਦੀ ਵਾਸਤੇ।
ਸਮੇਂ ਦੀ ਸਮਾਂ ਬਹੁਤ ਤੇਜ਼ੀ ਨਾਲ ਅੱਗੇ ਭੱਜਦਾ ਜਾ ਰਿਹਾ ਹੈ। ਸੋ ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹੋ ਜਿਹੀ ਪਰੰਪਰਾ ਖਤਮ ਹੁੰਦੀ ਜਾ ਰਹੀ ਹੈ।
ਖਾਲਸਾ ਮੇਰੋ ਰੂਪ ਹੈ ਖਾਸ, ਲੱਗਦਾ ਹੁਣ ਮੈਨੂੰ ਆਸ ਪਾਸ।
ਸਾਰੇ ਸਿੱਖਿਆ ਅਦਾਰਿਆਂ ਦੀ ਇਹ ਇੱਕ ਜ਼ਿੰਮੇਵਾਰੀ ਹੈ ਕਿ ਕਾਲਜ ਦੇ ਵਿੱਚ ਇਹੋ ਜਿਹੇ ਫੈਸਟੀਵਲਸ ਆਰਗੇਨਾਈਜ਼ ਕਰਨ, ਤਾਂ ਜੋ ਬੱਚਿਆਂ ਨੂੰ ਆਪਣੀ ਪਰੰਪਰਾ ਦਾ ਪਤਾ ਚੱਲੇ।
ਚੜ੍ਹਦੀ ਕਲਾ 'ਚ ਕਾਲਜ ਰਹੇ, ਇਹੋ ਮੇਰਾ ਹੈ ਵਿਸ਼ਵਾਸ, ਇਹੋ ਹੈ ਮੇਰਾ ਵਿਸ਼ਵਾਸ। ਧੰਨਵਾਦ।
ਕੁਝ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਵੀ ਇਹ ਹੋਣੀਆਂ ਨਹੀਂ ਚਾਹੀਦੀਆਂ, ਤੁਸੀਂ ਕੀ ਮੰਨਦੇ ਹੋ?
ਸਰ, ਬਹੁਤ ਹੀ ਵਧੀਆ।
ਮੇਰਾ ਖਿਆਲ ਹੈ ਇੱਥੇ ਪੁਰਾਣਾ ਜਿਹੜਾ ਸਮਾਂ ਹੁੰਦਾ ਸੀ, ਸਾਵਣ ਦੇ ਮਹੀਨੇ, ਜਦੋਂ ਸੁਣਿਆ ਸੀ ਆਪਣੇ ਬਜ਼ੁਰਗਾਂ ਤੋਂ ਕਿ ਨੂੰਹ ਸੱਸ ਆਪਸ 'ਚ ਲੜੇ ਨਾ ਤੇ ਕੁੜੀ ਪੇਕੇ ਜਾਂਦੀ ਸੀ।
ਇਹਨਾਂ ਨੇ ਆਪਣਾ ਜਿਹੜਾ ਇਸ ਕਾਲਜ ਦੇ ਵਿੱਚ ਆ ਕੇ ਜੋ ਅਨੁਭਵ ਕੀਤਾ ਹੈ, ਉਸ ਨੂੰ ਸਾਡੇ ਸਾਹਮਣੇ ਬਹੁਤ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਪੇਸ਼ ਕੀਤਾ ਹੈ। ਸੋ ਮੈਂ ਚਾਹਾਂਗੀ ਇੱਕ ਵਾਰ ਸਾਰੇ ਹੀ ਟੀਚਰਸ ਔਰ ਸਾਡੇ ਵਿਦਿਆਰਥੀ ਜ਼ੋਰਦਾਰ ਤਾੜੀਆਂ ਦੇ ਨਾਲ ਇਸ ਚੀਜ਼ ਦੀ ਸਰਾਹਨਾ ਕਰਨ।
ਜਦੋਂ ਪੇਕੇ ਜਾਂਦੀ ਸੀ, ਸਾਰੀਆਂ ਕੁੜੀਆਂ ਵਿਆਹ ਤੋਂ ਬਾਅਦ ਪੇਕੇ ਆਉਂਦੀਆਂ ਸੀ, ਤਰਿੰਜਣ ਲਗਾਉਂਦੀਆਂ ਸਨ ਔਰ ਆਪਣੇ ਮਨ ਦੇ ਜਿਹੜੇ ਆਪਣੇ ਅੰਦਰ ਦੀਆਂ ਫੀਲਿੰਗ ਸਨ, ਉਹ ਗਿੱਧੇ ਦੇ ਜ਼ਰੀਏ ਉਹ ਪ੍ਰਗਟਾਵਾ ਕਰਦੀਆਂ ਸੀ।
ਹੁਣ ਅਸੀਂ ਮਾਡਲਿੰਗ ਜਿਹੜੀ ਸ਼ੁਰੂ ਕਰਨ ਜਾ ਰਹੇ ਹਾਂ, ਸੋ ਮਾਡਲਿੰਗ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਡਲਿੰਗ ਦੇ ਜੱਜਮੈਂਟ ਲਈ ਜੱਜਸ ਹੋਣਗੇ, ਉਹਨਾਂ ਦੇ ਨਾਮ ਇੱਥੇ ਲੈਣਾ।
ਸੋ ਇਹ ਬੜੀ ਵਧੀਆ ਇੱਕ ਪਰੰਪਰਾ ਹੈ, ਜਿੱਥੇ ਕੁੜੀਆਂ ਨੂੰ ਅਸੀਂ ਮੌਕਾ ਦਿੰਦੇ ਹਾਂ ਕਿ ਉਹ ਆਪਣਾ ਮਨ ਦਾ ਪ੍ਰਗਟਾਵਾ ਕਰ ਸਕਣ।
ਆਉਂਦਾ ਜੀ, ਬਹੁਤ ਮਜ਼ਾ ਆਉਂਦਾ ਹੈ। ਬੱਚਿਆਂ ਨੂੰ ਖੁਸ਼ ਦੇਖ ਕੇ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਔਰ ਸਾਡੀ ਪੁਰਾਣੀ ਟ੍ਰੈਡੀਸ਼ਨ ਨੂੰ ਲਾਈਵ ਕਰ ਰਹੇ ਹਾਂ ਦੁਬਾਰਾ, ਉਹ ਬਹੁਤ ਅੱਛਾ ਲੱਗਦਾ ਹੈ ਕਿ ਸਾਡੀ ਟ੍ਰੈਡੀਸ਼ਨ ਭੁੱਲੇਗੀ ਨਹੀਂ, ਨਹੀਂ ਤੇ ਭੁੱਲ ਜਾਣੀ ਸੀ ਅਗਰ ਕਾਲਜਾਂ 'ਚ ਅਸੀਂ ਨਾ ਮਨਾਉਂਦੇ, ਕਿਉਂਕਿ ਪਿੰਡਾਂ 'ਚੋਂ ਇਹ ਚੀਜ਼ਾਂ ਖਤਮ ਹੋ ਰਹੀਆਂ। So we'll have to keep that alive. ਸਾਨੂੰ ਉਹਨੂੰ ਜਿੰਦਾ ਰੱਖਣਾ ਪਏਗਾ।
That's very very important. ਬਹੁਤ ਅੱਛਾ ਲੱਗਦਾ ਹਰ ਸਾਲ ਮਨਾਉਂਦੇ।
ਖੁਦ ਨੂੰ ਕਿਵੇਂ ਮਹਿਸੂਸ ਹੁੰਦਾ ਜਦ ਇਹ ਤਿਉਹਾਰ ਨੂੰ ਮਨਾਉਂਦੇ ਹੋ?
ਖੁਦ ਨੂੰ ਅਸੀਂ ਕੁੜੀਆਂ ਦੇ ਵਿੱਚ ਕੁੜੀਆਂ ਬਣ ਜਾਂਦੇ ਹਾਂ ਜੀ। ਅਸੀਂ ਆਪਣੀ ਏਜ ਭੁੱਲ ਜਾਂਦੇ ਹਾਂ ਔਰ ਲੱਗਦਾ ਕਿ ਇਹਨਾਂ ਦੇ ਵਿੱਚ ਹੀ ਅਸੀਂ ਦੁਬਾਰਾ ਜਵਾਨ ਫੀਲ ਕਰਦੇ ਹਾਂ।
ਕਹਿੰਦੇ ਨਹੀਂ ਬੰਦਾ ਇਸ ਕਰਕੇ ਨੀ ਨੱਚਣਾ ਛੱਡਦਾ ਕਿ ਉਹ ਬੁੱਢਾ ਹੋ ਜਾਂਦਾ, ਇਸ ਕਰਕੇ ਬੁੱਢਾ ਹੁੰਦਾ ਕਿ ਉਹ ਨੱਚਣਾ ਛੱਡ ਦਿੰਦਾ।
ਮੈਂ ਤਾਂ ਬਿਲਕੁਲ ਹੀ ਬਲੀਵ ਨਹੀਂ ਜੀ ਕਰਦੀ, age is just a number ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਜਵਾਨ ਰੱਖਣਾ ਹੈ, ਵਿਦਇਨ you, ਤੁਹਾਡੇ ਅੰਦਰ ਹੈ।
ਜੀ। ਸੋ ਅੱਜ ਵੀ ਧੀਆਂ ਨੂੰ ਲੈ ਕੇ ਕਈਆਂ ਦੀ ਬਹੁਤ ਛੋਟੀ ਸੋਚ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਸੋਚ ਹੈ। ਨਹੀਂ ਨਹੀਂ ਨਹੀਂ, ਧੀਆਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਔਰ ਮੈਂ ਕਹਿਣਾ ਨਹੀਂ ਚਾਹੁੰਦੀ ਕਿ ਬॉयਜ਼ ਨਾਲੋਂ ਬੈਟਰ ਹੁੰਦੀਆਂ ਨੇ ਕਿ ਉਹ ਫਿਰ ਬਾਇਸਡ ਹੋ ਜਾਏਗਾ, ਹੈ ਨਾ? ਬਟ ਇਕੁਅਲ ਨੇ, ਬਿਲਕੁਲ ਇਕੁਅਲ ਨੇ। ਪਰ ਕੁੜੀਆਂ ਤੇ ਜਿਹੜੇ ਲੋਕ ਕਹਿੰਦੇ ਕਿ ਕਿਉਂ ਕੁੜੀ ਹੋ ਗਈ, ਬੜੇ ਬਦਕਿਸਮਤ ਨੇ। ਮੈਂ ਤੇ ਇਹੀ ਕਹੂੰਗੀ।
ਪਰ ਅੱਜ ਤਾਂ ਲੋਕ ਦੁਆਵਾਂ ਮੰਗਦੇ ਨੇ ਕਿ ਸਾਡੇ ਘਰੇ ਧੀ ਹੋਵੇ, ਘਰ ਦੀ ਗਰੀਬੀ ਉੱਡ ਜਾਂਦੀ, ਘਰ 'ਚ ਖੁਸ਼ਹਾਲੀ ਆ ਜਾਂਦੀ ਹੈ ਜੀ।
ਯੈਸ, ਹਾਂਜੀ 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 ਸਾਰਾ ਟੇਕ ਕੇਅਰ ਵੀ ਉਹੀ ਕਰਦੀਆਂ ਜ਼ਿਆਦਾ ਐਂਡ ਹਰ ਇੱਕ ਨੂੰ ਕੁੜੀ ਹੋਣ ਤੇ ਖੁਸ਼ੀ ਮਨਾਉਣੀ ਚਾਹੀਦੀ ਹੈ, ਸੇਮ ਲੋਹੜੀ ਮਨਾਉਣੀ ਚਾਹੀਦੀ ਔਰ ਖੁਸ਼ ਹੋਣਾ ਚਾਹੀਦਾ।